ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਸੀਂ ਸਾਰੇ ਸਾਥੀ ਜਾਣਦੇ ਹੀ ਹੋ ਕਿ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਬੁਰਜ ਟਹਿਲਦਾਸ ਵਿਖੇ ਪਿਛਲੇ ਸੱਤ ਦਿਨ ਤੋਂ ਜਿਹੜੀ ਜ਼ਬਰਦਸਤ ਢਾਹ ਲੱਗੀ ਹੋਈ ਸੀਗੀ ਤੇ ਦੋ ਦਿਨ ਪਹਿਲਾਂ ਜਿਹੜਾ ਬੰਨ੍ਹ ਆ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਪ੍ਰਸ਼ਾਸਨ ਨੇ ਵੀ ਸਹਿਯੋਗ ਕੀਤਾ, ਇਲਾਕੇ ਭਰ ਦੇ ਸੰਗਤਾਂ ਨੇ ਵੀ ਸਹਿਯੋਗ ਕੀਤਾ। ਪਹਿਲਾਂ ਵੀ ਤੁਸੀਂ ਟਰਾਲੀਆਂ ਲੈ ਕੇ ਆਏ ਆ, ਬੋਰੇ ਲੈ ਕੇ ਆਏ ਆ। ਹੁਣ ਕੱਲ ਤੋਂ ਜਿਹੜੀ ਇਸ ਬੰਨ ਨੂੰ ਜਲਦੀ ਕਵਰ ਕਰਨ ਦੀ ਜਿਹੜੀ ਮੁਹਿੰਮ ਆ, ਉਹ ਕਿਲਾ ਆਨੰਦਗੜ੍ਹ ਤੋਂ ਸਾਡੇ ਬਾਬਾ ਜੀ ਆ, ਉਹਨਾਂ ਨੇ ਸੇਵਾ ਲਈ ਹੈ। ਤੇ ਮੈਂ ਆਪਣੇ ਜਿੰਨੇ ਵੀ ਸੇਵਾਦਾਰ ਜਿਹੜੇ ਘਰਾਂ ਦੇ ਵਿੱਚ ਬਹਿ ਗਏ ਆ, ਉਹਨਾਂ ਨੂੰ ਅਪੀਲ ਕਰਦਾ ਕਿ ਜੇ ਸੰਤਾਂ ਨੇ ਸੇਵਾ ਲਈ ਆ ਤਾਂ ਸਾਡਾ ਫਰਜ਼ ਬਣਦਾ ਕਿ ਵੱਧ ਤੋਂ ਵੱਧ ਮਿੱਟੀ ਦੀਆਂ ਟਰਾਲੀਆਂ ਲੈ ਕੇ, ਜੈਕ ਵਾਲੀਆਂ ਟਰਾਲੀਆਂ ਲੈ ਕੇ ਅਸੀਂ ਇੱਥੇ ਬੁਰਜ ਟਹਿਲਦਾਸ ਪਹੁੰਚੀਏ। ਜਿਨ੍ਹਾਂ ਵੀ ਸਾਥੀਆਂ ਦੇ ਕੋਲ ਜੈਕ ਵਾਲੀਆਂ ਟਰਾਲੀਆਂ ਆ, ਉਹ ਟਰਾਲੀਆਂ ਲੈ ਕੇ ਬੰਨ ਤੇ ਪਹੁੰਚਣ। ਜਿਨ੍ਹਾਂ ਦੇ ਕੋਲ ਵੱਡੀਆਂ ਟਰਾਲੀਆਂ ਆ, ਉਹ ਆਪਣੀਆਂ ਟਰਾਲੀਆਂ ਜਿਹੜੀਆਂ ਆ ਉਹ ਮੰਡੀ ਦਾਣਾ ਮੰਡੀ ਫਾਂਬੜਾ ਦੇ ਵਿੱਚ ਪਹੁੰਚਾਉਣ, ਤਾਂ ਜੋ ਜਿਹੜੇ ਸਾਡੇ ਜਿਹੜੇ ਟਿੱਪਰ ਬਾਬਾ ਜੀ ਲੈ ਕੇ ਆਏ ਆ ਕਿਲਾ ਆਨੰਦਗੜ੍ਹ ਸਾਹਿਬ ਤੋਂ, ਦੁਬਾਰਾ ਫੇਰ ਬੇਨਤੀ ਕਰਦਾ ਕਿ ਸਾਡੇ ਬਾਬਾ ਜੀ ਜਿਹੜੇ ਟਿੱਪਰ ਲੈ ਕੇ ਆਏ ਆ ਸੇਵਾ ਲਈ, ਵੱਧ ਤੋਂ ਵੱਧ ਜਿਹੜੀ ਮਿੱਟੀ ਆ ਉਹ ਫਾਂਬੜਾ ਮੰਡੀ ਦੇ ਵਿੱਚ ਪਹੁੰਚਾਓ, ਕਿਉਂਕਿ ਅਸੀਂ ਜਿਹੜੇ ਬਾਬਾ ਜੀ ਦੇ ਟਿੱਪਰ ਆ ਉਹ ਫਾਂਬੜਾ ਮੰਡੀ ਚੋਂ ਭਰਾ ਕੇ ਇੱਥੇ ਲੈ ਕੇ ਆਣੇ। ਅਸੀਂ ਬੰਨ ਬਚਾਉਣਾ, ਕਿਉਂਕਿ ਇੱਕ ਭਰਮ ਸਾਡੇ ਲੋਕਾਂ ਦੇ ਵਿੱਚ ਬਹਿ ਗਿਆ ਕਿ ਠੇਕਾ ਮਿਲ ਗਿਆ, ਹੁਣ ਅਸੀਂ ਸੇਵਾ ਨਹੀਂ ਕਰਨੀ ਜਾਂ ਅਸੀਂ ਜਾਣਾ ਨਹੀਂ, ਠੇਕੇਦਾਰਾਂ ਨੇ ਕੰਮ ਲੈ ਲਿਆ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ, ਵੱਖ-ਵੱਖ ਪਿੰਡਾਂ ਦੇ ਲੋਕਾਂ ਨੂੰ, ਤੁਸੀਂ ਪਹਿਲਾਂ ਵੀ ਸਹਿਯੋਗ ਕੀਤਾ, ਤੁਸੀਂ ਹੁਣ ਵੀ ਸਹਿਯੋਗ ਕਰੋ। ਆਪਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਬੰਨ ਬਚਾਉਣਾ ਆ, ਕਿਉਂਕਿ ਬੰਨ ਬਚਾਉਣਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ, ਤਿੰਨ ਦਿਨਾਂ ਦੇ ਵਿੱਚ ਭਾਰੀ ਜਿਹੜੀ ਵਰਖਾ ਦਾ Alert ਕੀਤਾ ਹੋਇਆ ਆ। ਅਸੀਂ ਕੋਸ਼ਿਸ਼ ਕਰਨੀ ਹੈ ਕਿ ਕੱਲ ਬਾਬਾ ਜੀ ਨੇ ਕਿਹਾ ਕਿ ਕੱਲ ਸ਼ਾਮ ਤੱਕ ਆਪਾਂ ਜਿਹੜਾ ਇਹ ਬੰਨ ਹੈ, ਰਿੰਗ ਬੰਨ ਬਣਾ ਰਹੇ ਆ, ਇਹ ਪੂਰਾ ਕਰਨਾ। ਇਹ ਆਪਣੇ ਮਨਾਂ ਚੋਂ ਕੱਢ ਦੋ ਕਿ ਪ੍ਰਸ਼ਾਸਨ ਨੇ ਠੇਕਾ ਦੇ ਦਿੱਤਾ ਆ, ਉਹ ਕਰਨਾ। ਲੋਕੋ, ਪ੍ਰਸ਼ਾਸਨ ਆਪਣਾ ਕੰਮ ਕਰਦਾ ਰਵੇ, ਅਸੀਂ ਇਲਾਕੇ ਭਰ ਦੇ ਜਿੰਨੇ ਲੋਕ ਆ ਅਸੀਂ ਆਪਣਾ ਕੰਮ ਕਰਦੇ ਰਹਿੰਦੇ ਆ। ਤੁਹਾਡੇ ਸਹਿਯੋਗ ਦੀ ਲੋੜ ਆ, ਕਿਉਂਕਿ ਸੰਗਤ ਦੇ ਸਹਿਯੋਗ ਤੋਂ ਬਿਨਾਂ, ਤੁਸੀਂ ਪਹਿਲਾਂ ਵੀ ਸਹਿਯੋਗ ਕੀਤਾ, ਹੁਣ ਵੀ ਤੁਸੀਂ ਸਹਿਯੋਗ ਕਰੋ। ਤੁਹਾਡੇ ਸਹਿਯੋਗ ਤੋਂ ਬਿਨਾਂ ਅਸੀਂ ਇਹ ਬੰਨ ਪੂਰਾ ਨਹੀਂ ਕਰ ਸਕਦੇ। ਉਮੀਦ ਹੈ ਕਿ ਤੁਸੀਂ ਵੱਧ ਤੋਂ ਵੱਧ ਮਿੱਟੀ ਲੈ ਕੇ ਦਾਣਾ ਮੰਡੀ ਤੇ ਬੰਨ ਤੇ ਪਹੁੰਚੋਗੇ, ਕਿਉਂਕਿ ਬਾਬਾ ਜੀ ਕਿਲਾ ਆਨੰਦਗੜ੍ਹ ਤੋਂ ਸਾਡੇ ਨਾਲ ਖੜੇ ਆ, ਉਹਨਾਂ ਦੀ ਰਹਿਨਮਾਈ ਹੇਠ ਇਹ ਪ੍ਰੋਗਰਾਮ ਸਾਰਾ ਚੱਲ ਰਿਹਾ ਆ। ਤੁਹਾਡੇ ਤੇ ਉਮੀਦ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਸੀਂ ਸਾਰੇ ਸਾਥੀ ਜਾਣਦੇ ਹੀ ਹੋ ਕਿ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਬੁਰਜ ਟਹਿਲਦਾਸ ਵਿਖੇ ਪਿਛਲੇ ਸੱਤ ਦਿਨ ਤੋਂ ਜਿਹੜੀ ਜ਼ਬਰਦਸਤ ਢਾਹ ਲੱਗੀ ਹੋਈ ਸੀਗੀ ਤੇ ਦੋ ਦਿਨ ਪਹਿਲਾਂ ਜਿਹੜਾ ਬੰਨ੍ਹ ਆ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਪ੍ਰਸ਼ਾਸਨ ਨੇ ਵੀ ਸਹਿਯੋਗ ਕੀਤਾ, ਇਲਾਕੇ ਭਰ ਦੇ ਸੰਗਤਾਂ ਨੇ ਵੀ ਸਹਿਯੋਗ ਕੀਤਾ। ਪਹਿਲਾਂ ਵੀ ਤੁਸੀਂ ਟਰਾਲੀਆਂ ਲੈ ਕੇ ਆਏ ਆ, ਬੋਰੇ ਲੈ ਕੇ ਆਏ ਆ। ਹੁਣ ਕੱਲ ਤੋਂ ਜਿਹੜੀ ਇਸ ਬੰਨ ਨੂੰ ਜਲਦੀ ਕਵਰ ਕਰਨ ਦੀ ਜਿਹੜੀ ਮੁਹਿੰਮ ਆ, ਉਹ ਕਿਲਾ ਆਨੰਦਗੜ੍ਹ ਤੋਂ ਸਾਡੇ ਬਾਬਾ ਜੀ ਆ, ਉਹਨਾਂ ਨੇ ਸੇਵਾ ਲਈ ਹੈ। ਤੇ ਮੈਂ ਆਪਣੇ ਜਿੰਨੇ ਵੀ ਸੇਵਾਦਾਰ ਜਿਹੜੇ ਘਰਾਂ ਦੇ ਵਿੱਚ ਬਹਿ ਗਏ ਆ, ਉਹਨਾਂ ਨੂੰ ਅਪੀਲ ਕਰਦਾ ਕਿ ਜੇ ਸੰਤਾਂ ਨੇ ਸੇਵਾ ਲਈ ਆ ਤਾਂ ਸਾਡਾ ਫਰਜ਼ ਬਣਦਾ ਕਿ ਵੱਧ ਤੋਂ ਵੱਧ ਮਿੱਟੀ ਦੀਆਂ ਟਰਾਲੀਆਂ ਲੈ ਕੇ, ਜੈਕ ਵਾਲੀਆਂ ਟਰਾਲੀਆਂ ਲੈ ਕੇ ਅਸੀਂ ਇੱਥੇ ਬੁਰਜ ਟਹਿਲਦਾਸ ਪਹੁੰਚੀਏ। ਜਿਨ੍ਹਾਂ ਵੀ ਸਾਥੀਆਂ ਦੇ ਕੋਲ ਜੈਕ ਵਾਲੀਆਂ ਟਰਾਲੀਆਂ ਆ, ਉਹ ਟਰਾਲੀਆਂ ਲੈ ਕੇ ਬੰਨ ਤੇ ਪਹੁੰਚਣ। ਜਿਨ੍ਹਾਂ ਦੇ ਕੋਲ ਵੱਡੀਆਂ ਟਰਾਲੀਆਂ ਆ, ਉਹ ਆਪਣੀਆਂ ਟਰਾਲੀਆਂ ਜਿਹੜੀਆਂ ਆ ਉਹ ਮੰਡੀ ਦਾਣਾ ਮੰਡੀ ਫਾਂਬੜਾ ਦੇ ਵਿੱਚ ਪਹੁੰਚਾਉਣ, ਤਾਂ ਜੋ ਜਿਹੜੇ ਸਾਡੇ ਜਿਹੜੇ ਟਿੱਪਰ ਬਾਬਾ ਜੀ ਲੈ ਕੇ ਆਏ ਆ ਕਿਲਾ ਆਨੰਦਗੜ੍ਹ ਸਾਹਿਬ ਤੋਂ, ਦੁਬਾਰਾ ਫੇਰ ਬੇਨਤੀ ਕਰਦਾ ਕਿ ਸਾਡੇ ਬਾਬਾ ਜੀ ਜਿਹੜੇ ਟਿੱਪਰ ਲੈ ਕੇ ਆਏ ਆ ਸੇਵਾ ਲਈ, ਵੱਧ ਤੋਂ ਵੱਧ ਜਿਹੜੀ ਮਿੱਟੀ ਆ ਉਹ ਫਾਂਬੜਾ ਮੰਡੀ ਦੇ ਵਿੱਚ ਪਹੁੰਚਾਓ, ਕਿਉਂਕਿ ਅਸੀਂ ਜਿਹੜੇ ਬਾਬਾ ਜੀ ਦੇ ਟਿੱਪਰ ਆ ਉਹ ਫਾਂਬੜਾ ਮੰਡੀ ਤੋਂ ਭਰਾ ਕੇ ਇੱਥੇ ਲੈ ਕੇ ਆਣੇ, ਅਸੀਂ ਬੰਨ ਬਚਾਉਣਾ। ਕਿਉਂਕਿ ਇੱਕ ਭਰਮ ਸਾਡੇ ਲੋਕਾਂ ਦੇ ਵਿੱਚ ਬਹਿ ਗਿਆ ਕਿ ਠੇਕਾ ਮਿਲ ਗਿਆ, ਹੁਣ ਅਸੀਂ ਸੇਵਾ ਨਹੀਂ ਕਰਨੀ ਜਾਂ ਅਸੀਂ ਜਾਣਾ ਨਹੀਂ, ਠੇਕੇਦਾਰਾਂ ਨੇ ਕੰਮ ਲੈ ਲਿਆ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ, ਵੱਖ-ਵੱਖ ਪਿੰਡਾਂ ਦੇ ਲੋਕਾਂ ਨੂੰ, ਤੁਸੀਂ ਪਹਿਲਾਂ ਵੀ ਸਹਿਯੋਗ ਕੀਤਾ, ਤੁਸੀਂ ਹੁਣ ਵੀ ਸਹਿਯੋਗ ਕਰੋ। ਆਪਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਬੰਨ ਬਚਾਉਣਾ ਆ, ਕਿਉਂਕਿ ਬੰਨ ਬਚਾਉਣਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ, ਤਿੰਨ ਦਿਨਾਂ ਦੇ ਵਿੱਚ ਭਾਰੀ ਜਿਹੜੀ ਵਰਖਾ ਦਾ Alert ਕੀਤਾ ਹੋਇਆ ਆ। ਅਸੀਂ ਕੋਸ਼ਿਸ਼ ਕਰਨੀ ਹੈ ਕਿ ਕੱਲ ਬਾਬਾ ਜੀ ਨੇ ਕਿਹਾ ਕਿ ਕੱਲ ਸ਼ਾਮ ਤੱਕ ਆਪਾਂ ਜਿਹੜਾ ਇਹ ਬੰਨ ਹੈ, ਰਿੰਗ ਬੰਨ ਬਣਾ ਰਹੇ ਆ, ਇਹ ਪੂਰਾ ਕਰਨਾ। ਇਹ ਆਪਣੇ ਮਨਾਂ ਚੋਂ ਕੱਢ ਦੋ ਕਿ ਪ੍ਰਸ਼ਾਸਨ ਨੇ ਠੇਕਾ ਦੇ ਦਿੱਤਾ ਆ, ਉਹ ਕਰਨਾ। ਲੋਕੋ, ਪ੍ਰਸ਼ਾਸਨ ਆਪਣਾ ਕੰਮ ਕਰਦਾ ਰਵੇ, ਅਸੀਂ ਇਲਾਕੇ ਭਰ ਦੇ ਜਿੰਨੇ ਲੋਕ ਆ ਅਸੀਂ ਆਪਣਾ ਕੰਮ ਕਰਦੇ ਰਹਿੰਦੇ ਆ। ਤੁਹਾਡੇ ਸਹਿਯੋਗ ਦੀ ਲੋੜ ਆ, ਕਿਉਂਕਿ ਸੰਗਤ ਦੇ ਸਹਿਯੋਗ ਤੋਂ ਬਿਨਾਂ, ਤੁਸੀਂ ਪਹਿਲਾਂ ਵੀ ਸਹਿਯੋਗ ਕੀਤਾ, ਹੁਣ ਵੀ ਤੁਸੀਂ ਸਹਿਯੋਗ ਕਰੋ। ਤੁਹਾਡੇ ਸਹਿਯੋਗ ਤੋਂ ਬਿਨਾਂ ਅਸੀਂ ਇਹ ਬੰਨ ਪੂਰਾ ਨਹੀਂ ਕਰ ਸਕਦੇ। ਉਮੀਦ ਹੈ ਕਿ ਤੁਸੀਂ ਵੱਧ ਤੋਂ ਵੱਧ ਮਿੱਟੀ ਲੈ ਕੇ ਦਾਣਾ ਮੰਡੀ ਤੇ ਬੰਨ ਤੇ ਪਹੁੰਚੋਗੇ, ਕਿਉਂਕਿ ਬਾਬਾ ਜੀ ਕਿਲਾ ਆਨੰਦਗੜ੍ਹ ਤੋਂ ਸਾਡੇ ਨਾਲ ਖੜੇ ਆ, ਉਹਨਾਂ ਦੀ ਰਹਿਨਮਾਈ ਹੇਠ ਇਹ ਪ੍ਰੋਗਰਾਮ ਸਾਰਾ ਚੱਲ ਰਿਹਾ ਆ। ਤੁਹਾਡੇ ਤੇ ਉਮੀਦ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।